ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC News ਤੇ ਤੇ ਮੈਂ ਆ ਤੁਹਾਡੇ ਨਾਲ ਮਨੀਸ਼ ਗਰਗ। ਅੱਜ ਅਸੀਂ ਉਹਨਾਂ ਲਈ ਖਾਸ ਖਬਰ ਲੈ ਕੇ ਆਏ ਆ, ਖਾਸ ਨੌਜਵਾਨਾਂ ਦੀ ਲਈ ਖਬਰ ਲੈ ਕੇ ਆਏ ਆ, ਜਿਹੜੇ ਨੌਜਵਾਨ ਪਸ਼ੂ ਪਾਲਕ ਦੇ ਚਾਹਵਾਨ ਨੇ ਜਾਂ ਪਸ਼ੂ ਪਾਲ ਅ, ਪਾਲਦੇ ਨੇ, ਬੱਕਰੀਆਂ ਪਾਲਦੇ ਨੇ। ਅੱਜ ਅਸੀਂ ਆਏ ਆ ਤਲਵੰਡੀ ਸਾਬੋ ਦੇ ਪਿੰਡ ਭਾਗੀ ਮੰਦਰ, ਜਿੱਥੇ ਹਰ ਹਫਤੇ ਪਸ਼ੂਆਂ ਦਾ ਮੇਲਾ ਲੱਗਦਾ ਹੈ, ਖਾਸ ਕਰ ਬੱਕਰੇ ਬੱਕਰੀਆਂ ਦਾ, ਤੇ ਨਾਲ ਨਾਲ ਲੋਕ ਇੱਥੇ ਹੋਰ ਵੀ ਪ- ਆਪਣੇ ਜਾਨਵਰ ਵੀ ਲੈ ਕੇ ਆਉਂਦੇ ਨੇ ਤੇ ਨੌਜਵਾਨਾਂ 'ਚ ਇਸ ਮੇਲੇ ਨੂੰ ਲੈ ਕੇ ਕਾਫੀ ਉਤਸ਼ਾਹ ਹੁੰਦਾ ਹੈ। ਸਾਡੇ ਨਾਲ ਨੌ- ਅ, ਮੇਲੇ ਦੇ ਪ੍ਰਬੰਧਕ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਬਾਈ ਜੀ। ਆਪਣਾ ਗੁਲਾਬ ਸਿੰਘ ਸਿੱਧੂ ਕਹਿੰਦੇ ਜੀ।
ਗੁਲਾਬ ਸਿੰਘ, ਕੀ ਕਹਿਣਾ ਚਾਹੋਗੇ, ਇੱਥੇ ਮੇਲਾ ਲੱਗਦਾ ਹੈਗਾ, ਹਰ ਐਤਵਾਰ ਲਾਉਂਦੇ ਹੋ, ਕਿੰਨੇ ਕੁ ਲੋਕ ਆਉਂਦੇ ਆ, ਕਿਸ ਤਰ੍ਹਾਂ ਦਾ ਹੁਣ ਉਤਸ਼ਾਹ ਹੈਗਾ ਲੋਕਾਂ 'ਚ ਬੱਕਰੇ ਨੂੰ ਲੈ ਕੇ?
ਬਾਈ ਜੀ, ਆਪਾਂ ਨੂੰ ਦੇਖੋ ਦੋ ਸਾਲ ਦੇ ਕਰੀਬ ਹੋ ਚੱਲਿਆ, ਜਿਵੇਂ ਆਪਾਂ ਮੇਲਾ ਲਾਇਆ ਸੀ ਵੀ ਛੋਟੇ ਬੱਚੇ ਜਿਵੇਂ ਚਿੱਟਾ ਬਹੁਤ ਵਧੀ ਜਾਂਦਾ।
ਹਾਂ।
ਮੈਂ ਦੇਖਦਾ ਵੀ ਸਾਡੇ ਪਿੰਡ ਦੇ ਵਿੱਚ ਹੀ ਜਮਾ ਗਿਆਰਾਂ ਗਿਆਰਾਂ ਸਾਲ ਦੇ ਬਾਈ ਜੀ ਸਨੈਚਰ ਹੋਰ ਇਹੋ ਜਿਹਾ ਵਗੈਰਾ, ਆਪਾਂ ਤਾਂ ਜਾਣਦੇ ਵੀ ਨਹੀਂ ਸੀ ਇਹ ਚੀਜ਼ਾਂ ਬਾਰੇ, ਤੇ ਨਸ਼ੇ ਕਰਦੇ ਮੈਂ ਦੇਖਿਆ।
ਹਾਂ। ਹੂੰ
ਮੈਂ ਸੋਚਿਆ ਕਿਉਂ ਵੀ ਆਪਾਂ ਬੱਕਰੀ ਮੇਲਾ ਲਾ ਲਈਏ, ਕਿਉਂ ਕੁੱਕੜ ਕੋਈ ਕਬੂਤਰ ਲਿਆਉਂਦਾ ਕੋਈ ਜਾਨਵਰ, ਲੋਕਾਂ ਨੂੰ ਜਵਾਕਾਂ ਨੂੰ ਕੋਈ ਸ਼ੌਂਕ ਪੈਦਾ ਹੋਵੇ।
ਹੂੰ
ਆਪਾਂ ਦਿਨ ਵੀ ਐ- ਐਤਵਾਰ ਦਾ ਇਸ ਕਰਕੇ ਰੱਖਿਆ ਵੀ ਐਤਵਾਰ ਨੂੰ ਕੋਈ ਆਊਗਾ ਲੈ ਕੇ ਕੋਈ ਦੋ ਚਾਰ ਸੌ ਬਣਾ ਕੇ ਜਾਊਗਾ ਜੀ।
ਹੂੰ
ਹਾਂਜੀ, ਇਹ ਪਿੰਡ ਭਾਗੀ ਬੰਦਰ ਹਰ ਐਤਵਾਰ ਬੱਕਰੀ ਮੇਲਾ ਲੱਗਦਾ, ਬਹੁਤ ਵਧੀਆ ਭਰਦਾ। ਬਾਕੀ ਜਿਹੜੇ ਵੀਰ ਦੂਰੋਂ ਆਉਂਦੇ ਆ, ਵਧੀਆ ਲੰਗਰ ਦਾ, ਛਾਂ ਦਾ ਪੂਰਾ ਪ੍ਰਬੰਧ ਕੀਤਾ ਹੋਇਆ, ਕੋਈ ਪੈਸਾ ਨਹੀਂ ਗਾ ਜੀ।
ਨੌਜਵਾਨ ਇਹ ਕੰਮ ਕਰਨ ਤਾਂ ਬ- ਬਹੁਤੇ ਪੈਸਿਆਂ ਦੀ ਜ਼ਰੂਰਤ ਨਹੀਂ, ਕਿੰਨਾ ਕੁ ਪੈਸਾ ਖਰਚ ਹੁੰਦਾ ਹੈ?
ਹਾਂਜੀ,
ਜੇ ਹੁਣ ਨੌਜਵਾਨ ਤੁਸੀਂ ਦੇਖਦੇ ਹੋ ਵੀ ਮੇਲੇ 'ਚ ਮੈਂ ਦੇਖਿਆ ਵੀ ਨੌਜਵਾਨ ਬਹੁਤ ਆਉਂਦੇ ਆ, ਨੌਜਵਾਨ ਇਸ ਵੱਲ ਬਹੁਤ ਉਤਸ਼ਾਹਤ ਹੋਏ ਆ, ਬੱਕਰਿਆਂ ਦਾ ਕੰਮ ਕਰਦੇ ਆ।
ਇਹਦਾ ਬਾਈ ਜੀ ਦੇਖੋ, ਚਾਹੇ ਦੋ ਜਾਨਵਰਾਂ ਤੋਂ ਸਟਾਰਟ ਕਰ ਲਓ, ਦਸ ਵੀਹ ਹਜ਼ਾਰ ਨਾਲ ਪੱਚੀ ਹਜ਼ਾਰ ਨਾਲ ਵਧੀਆ ਧੰਦਾ ਚੱਲ ਪੈਂਦਾ।
ਹੂੰ
ਹਾਂਜੀ, ਇਸ ਤੋਂ ਬਾਅਦ ਅਗਲੇ ਦੀ ਉਹ ਗੁੰਜਾਇਸ਼ ਆ, ਜਿਵੇਂ ਜਿਵੇਂ ਕਿੰਨਾ ਅੱਗੇ ਜਿੰਨਾ ਮਰਜ਼ੀ ਵਧਾਈ ਚੱਲੇ, ਪਰ ਆਪਾਂ ਇਹ ਕਹਿੰਦੇ ਵੀ ਬਾਹਲਾ ਵੱਡਾ ਕਰਨ ਨੂੰ ਵੀ ਆਪਾਂ ਦੋ ਚਾਰ ਤੋਂ ਸਟਾਰਟ ਕਰੀਏ ਤਾਂ ਬਹੁਤ ਚੰਗੀ ਗੱਲ ਆ, ਕਿ ਨੌਲੇਜ ਵੱਧਦੀ ਜਾਂਦੀ ਹੈ ਜੀ।
ਹੂੰ ਹੂੰ ਫਿਰ ਕਿੱਥੋਂ ਕਿੱਥੋਂ ਤੁਹਾਡੇ ਕੋਲ ਆਉਂਦੇ ਆ, ਕਿਹੜੇ ਕਿਹੜੇ ਇੱਥੇ ਅਹ, ਜਿਹੜੇ ਜਾਨਵਰ ਆਉਂਦੇ ਆ ਤੁਹਾਡੇ ਕੋਲੇ ਤੇ ਕਿਹੜੇ ਕਿਹੜੇ ਬੀਟ ਦੇ ਆਉਂਦੇ ਆ, ਸਾਰੇ ਦੱਸ ਦਿਓ ਮਾੜਾ ਜਿਹਾ।
ਹਾਂਜੀ ਬਾਈ ਜੀ, ਆਪਣੇ ਕੋਲ ਜਿਵੇਂ ਬਰਬਰੀ ਹੋ ਗਈਆਂ ਬੱਕਰੀਆਂ, ਬੀਟਲ, ਕੁੱਤੇ, ਕੁੱਕੜ, ਸਾਰੇ ਪ੍ਰਕਾਰ ਦੇ ਜਾਨਵਰ ਆਉਂਦੇ ਆ ਜੀ ਬਾਈ ਜੀ।
ਹੂੰ ਕਿੱਥੋਂ ਕਿੱਥੋਂ ਅ, ਪੰਜਾਬ, ਹਰਿਆਣਾ, ਰਾਜਸਥਾਨ, ਕਿੱਥੋਂ ਆਉਂਦੇ ਕਿੱਥੋਂ?
ਹਾਂਜੀ, ਜਿਵੇਂ ਪੰਜਾਬ ਹੋ ਗਿਆ, ਹਰਿਆਣਾ ਹੋਇਆ ਹੋ ਗਿਆ ਤੇ ਮਲੇਰਕੋਟਲਾ ਸ਼ਹਿਰ ਕੰਨੋਂ ਵਪਾਰੀ ਆਉਂਦੇ ਜਾਨਵਰ ਲੈਣ, ਤੇ ਯੂਪੀ ਚੋਂ ਵੀ ਕਈ ਵਾਰ ਆਏ ਹੋਏ ਆ ਜੀ।
ਹੂੰ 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 ਤੇ
ਜਿਵੇਂ ਜਿਵੇਂ ਬਾਕੀ ਪਤਾ ਲੱਗੀ ਜਾਂਦਾ ਬਾਈ ਜੀ, ਉਵੇਂ ਉਵੇਂ ਪਹੁੰਚੀ ਜਾਂਦੇ ਆ।
ਹੂੰ ਇਹ ਹਰਿਆਣੇ ਵਾਲੇ ਤਾਂ ਕਾਫੀ ਆਪਣਾ ਜਿਵੇਂ ਹਰਿਆਣਾ ਨਾਲ ਲੱਗਦਾ, ਹਰਿਆਣਾ ਬਹੁਤ ਇੱਥੇ ਆਉਂਦੇ ਹੋਣਗੇ ਤੁਹਾਡੇ ਕੋਲ ਲੈਣ ਵੇਚਣ।
ਹਾਂਜੀ ਹਾਂਜੀ ਬਾਈ, ਵਪਾਰੀ ਵੀਰ ਵੀ ਆਉਂਦੇ ਖਰੀਦਣ ਤੇ ਵੇਚਣ ਵਾਲੇ ਵੀਰ ਵੀ ਪਹੁੰਚਦੇ ਆ ਹਰ ਐਤਵਾਰ ਆਪਣੇ ਕੋਲ ਜੀ।
ਹੂੰ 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 ਤੇ ਨੌਜਵਾਨਾਂ 'ਚ ਕਿੰਨਾ ਕੁ ਹੈਗਾ ਉਤਸ਼ਾਹ ਹੁਣ, ਜਿਵੇਂ ਨੌਜਵਾਨ ਕੰਮ ਕਰਦੇ ਹੈਗੇ ਆ ਬੱਕਰੇ ਦਾ, ਬੱਕਰੀਆਂ ਦਾ, ਕਹਿੰਦੇ ਬਹੁਤ ਜ਼ਿਆਦਾ ਪਿੰਡਾਂ 'ਚ ਕੰਮ ਸ਼ੁਰੂ ਹੋ ਗਿਆ।
ਬਾਈ ਜੀ ਹਾਂਜੀ, ਤੁਹਾਨੂੰ ਦੱਸੀ ਜਾਂਦਾ, ਐਦੂ ਪਹਿਲਾਂ ਤਾਂ ਬਾਈ ਬਲਵਿੰਦਰ ਜੀ ਤੁੰਗ ਵਾਲੀ ਮੰਡੀ ਲਾਉਣੇ ਆ, ਸਾਰਿਆਂ ਨਾਲੋਂ ਵੱਡੀ ਮੰਡੀ ਆ ਉਹ, ਤੇ ਐਦੂ ਬਾਅਦ ਆਪਾਂ ਲਾਉਣ ਲੱਗੇ ਆ ਤੇ ਬਹੁਤ ਵਧੀਆ ਉਤਸ਼ਾਹ ਹੋਇਆ ਲੋਕਾਂ ਦੇ ਵਿੱਚ, ਕੋਈ ਲੈਂਦਾ ਕੋਈ ਵੇਚਦਾ।
ਮੇਰੇ ਕੇ ਚੱਕ। ਹੂੰ
ਜਿਵੇਂ ਪਹਿਲਾਂ ਮੇਲੇ ਨਹੀਂ ਲੱਗਦੇ ਸੀਗੇ, ਘਰੋਂ ਵਿਕ ਜਾਂਦੀ ਸੀ, ਹੁਣ ਜਿਵੇਂ ਮੇਲੇ ਲੱਗਣ ਲੱਗ ਗਏ ਬਾਈ ਜੀ, ਲੋਕ ਜਾਨਵਰ ਲੈ ਕੇ ਆਉਣ ਲੱਗ ਗਏ, ਵਪਾਰੀ ਵੀਰਾਂ ਨੂੰ ਵੀ ਸੌਖੇ ਮਿਲਣ ਲੱਗ ਗਏ, ਬਹੁਤ ਵਧੀਆ ਉਤਸ਼ਾਹ ਬਣਿਆ ਹੋਇਆ ਜੀ।
ਹੂੰ ਕੁਝ ਲੋਕ ਵੀ ਨੇ ਇੱਥੇ ਮੇਲੇ 'ਚ ਆਉਂਦੇ। ਬਾਈ ਜੀ, ਮੇਲੇ 'ਚ ਆਉਣੇ ਹੋ, ਫਿਰ ਕਿਵੇਂ ਰੌਣਕ ਦੇਖਦੇ ਹੋ ਇੱਥੇ ਆ ਕੇ, ਕਿੰਨੀ ਕੁ ਰੌਣਕ ਹੁੰਦੀ ਹੈ ਮੇਲੇ 'ਚ?
ਵਾਧੂ ਆ ਜੀ, ਕਹਿੰਦਾ ਕਿੰਨੇ ਪਹਿਲਾ ਨੰਬਰ ਆ ਜੀ ਕਿ ਤੁੰਗ ਵਾਲੇ ਆ ਜੀ, ਤੇ ਦੂਜਾ ਨੰਬਰ ਭਾਗੀ ਮੰਦਰ ਦਾ ਜੀ।
ਹਾਂ, ਅੱਛਾ।
ਤੇ ਰੋਟੀ ਪਾਣੀ ਦਾ ਪ੍ਰਬੰਧ ਆ ਸਾਰਾ ਕੁਛ ਉੱਥੇ ਵੀ ਪ੍ਰਬੰਧ ਸਾਰਾ ਚੱਲਦਾ।
ਹੂੰ ਹੂੰ ਕਿੰਨੇ ਕੁ ਕਿੰਨੇ ਕੁ ਲੋਕ ਲੈ ਕੇ ਆਉਂਦੇ ਬੱਕਰੇ ਹੁਣ?
ਪਹਿਲੇ ਨੰਬਰ ਤੇ ਇਹ, ਦੂਜੇ ਨੰਬਰ
ਕਿੰਨੇ ਕੁ ਲੋਕ ਰੱਖਣ ਲੱਗ ਗਏ ਨੂੰ ਪੂਰਾ ਕੰਮ ਕਰਨ ਲੱਗੇ?
ਬਹੁਤ ਯਾਨੀ ਕਿ ਨੱਬੇ ਪਰਸੈਂਟ ਹੋ ਗਏ, ਨੱਬੇ ਪਰਸੈਂਟ ਹੋ ਗਏ ਜੀ।
ਹਾਂ, ਵਧੀਆ ਕੰਮ ਆਏ ਵੈਸੇ।
ਵਧੀਆ ਵਧੀਆ।
ਹੂੰ
ਇਹ ਦੋ ਬੱਕਰੇ ਰੱਖ ਲਓ ਇੱਕ ਵਾਰੀ ਤੇ ਦੋ ਬੱਕਰੀਆਂ ਦੇ ਬੰਦਾ ਵਾਧਾ ਕਰੀ ਜਾਂਦਾ, ਵਧਾਈ ਜਾਂਦਾ ਕਿ ਬੱਕਰੀ ਦੀ ਨੌਲੇਜ ਆਈ ਜਾਂਦੀ ਆ, ਆ ਆ ਇਹਨੂੰ ਆਹ ਨਸਲ ਦੀ ਮਿਲਣੀ ਆਪਣੀ ਚਾਹੀਦੀ ਆ, ਇਹਦੀ ਨਸਲ ਦੀ, ਐ ਸਰ ਹੁੰਦਾ।
ਹਾਂ, ਅੱਛਾ। ਹਾਂ, ਹੂੰ ਫਿਰ ਨੌਜਵਾਨ ਜਿਵੇਂ ਨਸ਼ੇ ਕੰਨੀ ਜਾਂਦੇ ਆ ਜਾਂ ਬਾਹਰ ਭੱਜੀ ਜਾਂਦੇ ਆ, ਉਹਦੇ ਨਾਲ ਵਧੀਆ।
ਨਸ਼ੇ ਨੂੰ ਨਸ਼ੇ ਨੂੰ ਵਧੀਆ, ਨਸ਼ੇ ਨੂੰ ਵਧੀਆ ਜੀ।
ਹਾਂ,
ਆਹ ਕੰਮ ਕਰੂਗਾ, ਵਪਾਰ ਨੂੰ ਪੈਸੇ ਬਣਦੇ ਇਹਦੇ ਕੋਈ ਜੰਮ ਵੀ ਬੱਕਰੀ ਪੰਜ ਹਜ਼ਾਰ ਰੁਪਏ ਦਾ ਮੇਮਣਾ ਵੇਚ ਦੂਗਾ।
ਹੂੰ ਹੂੰ ਹਾਂ,
ਉਹ ਨਸ਼ੇ ਤੋਂ ਹੁਣ ਕਿਤੇ ਮਰਜ਼ੀ ਲਾਈ ਚਲੋ, ਹਜੇ ਪਸ਼ੂ ਮੈਸਾਂ 'ਚ ਕੋਈ ਵਪਾਰ ਉਹ ਨਹੀਂ ਆਪਣਾ ਫਾਇਦਾ ਨਹੀਂ।
ਫਾਇਦਾ ਨਹੀਂ ਹੈਗਾ ਨਾ ਜਿੰਨਾ ਬੱਕ।
ਇਹ ਤਾਂ ਤੁਰਤ ਨਾਲ ਨਾਲ ਹੀ ਹੈ, ਕਿੰਨਾ ਮਰਜ਼ੀ ਆਪਾਂ ਸੌਦਾ ਕਰਤਾ ਇੱਥੇ ਵੀ।
ਹੂੰ
ਹੁਣ ਆ ਬਾਈ ਦਾ, ਹੁਣ ਇਹਦਾ ਕਿੰਨਾ ਚੜਾਈ ਹੋਈ ਜਾਂਦੀ ਹੈ ਇਹਦੀ ਭਗਵੰਤ ਵਾਲੇ ਦੀ ਬਾਈ ਦੀ ਐ ਹੁੰਦੀ ਹੈ ਜੀ।
ਹੂੰ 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 ਹੋਰ ਵੀ ਆਉਂਦੇ ਜਾਨਵਰ ਜੁਨਵਰ?
ਵਾਧੂ ਵਾਧੂ ਵਾਧੂ, ਬਹੁਤ ਬਹੁਤ ਜੀ।
ਕਿੰਨੇ ਕੁ ਵਿਕ ਜਾਂਦੇ ਆ ਭਰਾ ਵਿਕਦੇ ਤੇ?
ਉਹ ਹਾਂ, ਬਹੁਤ।
ਬਹੁਤ ਸੌਦੇ ਹੁੰਦੇ ਆ ਇੱਥੇ।
ਅੱਜ ਕਣੀਆਂ ਕਰਕੇ ਘੱਟ ਸੀ, ਹੁਣ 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 ਆ ਗਏ ਹੋਰ ਬੰਦੇ ਆਈ ਜਾਂਦੇ ਕਿ ਮੌਸਮ ਖਰਾਬ ਕਰਕੇ ਨਹੀਂ ਵੱਧ ਹੋਰ ਆਉਂਦੇ ਆ ਜੀ।
ਹੂੰ ਹੂੰ ਬਿਲਕੁਲ, ਨੌਜਵਾਨ ਪੀੜ੍ਹੀ ਲਈ ਇੱਕ ਚੰਗਾ ਕੰਮ ਹੈਗਾ, ਕਿਉਂਕਿ ਜਿਹੜੇ ਨੌਜਵਾਨ ਨੇ ਜਿੱਥੇ ਨਸ਼ੇ ਵੱਲ ਜਾ ਰਹੇ ਨੇ, ਨਸ਼ੇ ਨੂੰ ਛੱਡ ਕੇ ਜੇਕਰ ਬੱਕਰੇ ਬੱਕਰੀਆਂ ਦਾ ਕੰਮ ਕਰਦੇ ਆ, ਚੰਗਾ ਚ ਰੁ- ਰੁਜ਼ਗਾਰ ਵੀ ਕਮਾ ਸਕਦੇ ਆ ਤੇ ਅ, ਨਸ਼ੇ ਤੋਂ ਦੂਰ ਵੀ ਰਹਿ ਸਕਦੇ ਆ।
ਹਾਂਜੀ, ਹਾਂ ਹਾਂ, ਉਹ ਵਧੀਆ ਸਾਰਿਆਂ ਨੂੰ ਵਧੀਆ।
ਇਹ ਮੇਲੇ ਇਹ ਤਲਵੰਡੀ ਸਾਬੋ ਦੇ ਇਲਾਕੇ 'ਚ ਬਹੁਤ ਜ਼ਿਆਦਾ ਲੱਗਣ ਲੱਗੇ ਤੇ ਬਹੁਤ ਜ਼ਿਆਦਾ ਨੌਜਵਾਨ ਨੇ ਜਿਹੜੇ ਇਸ ਕੰਮ ਵੱਲ ਉਤਸ਼ਾਹਤ ਹੋ ਰਹੇ ਨੇ। ਮਨੀਸ਼ ਗਰਗ, PTC News, ਪਿੰਡ ਭਾਗੀਵਾਂਦਰ, Bathinda.